ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਔਲਿਆਂ ਦਾ ਅਚਾਰ ਬਣਾਵਾਂਗੇ। ਆਪਾਂ ਪਹਿਲਾਂ ਵੀ ਬਣਾਇਆ, ਇਹ ਕਈ ਤਰੀਕਿਆਂ ਨਾਲ ਬਣਦਾ, ਵੀ ਜਿਹੜਾ ਵੀ ਤੁਹਾਨੂੰ ਆਸਾਨ ਲੱਗੇ ਆਪਾਂ ਉਸ ਨਾਲ ਬਣਾ ਸਕਦੇ ਹਾਂ। ਤੇ ਅਚਾਰ ਆਪਣਾ ਨਾ ਬਿਲਕੁਲ ਵੀ ਖਰਾਬ ਨਹੀਂ ਹੁੰਦਾਗਾ। ਤੇ ਅੱਜ ਆਪਾਂ ਹੋਰ ਨਵੇਂ ਤਰੀਕੇ ਨਾਲ ਬਣਾਵਾਂਗੇ ਅਚਾਰ ਆਪਣਾ। ਆਪਾਂ 500 ਗ੍ਰਾਮ ਨਾ ਔਲੇ ਲਏ ਆ, ਇਹਨਾਂ ਨੂੰ ਧੋ ਕੇ ਆਪਾਂ ਸੁਕਾ ਲਿਆ ਵਧੀਆ। ਤੇ ਹੁਣ ਆਪਾਂ ਨਾ ਇਹਨੂੰ ਉਬਾਲਦੇ ਵੀ ਨਹੀਂ ਤੇ ਸਟੀਮ ਵੀ ਨਹੀਂ ਦਿੰਦੇ। ਤੇ ਆਪਾਂ ਇਹਨੂੰ ਪਾਵਾਂਗੇ, ਹੁਣ ਆਪਾਂ ਇਹਨੂੰ ਕੂਕਰ ਦੇ ਵਿੱਚ ਪਾ ਲਾਂਗੇ। ਔਲਿਆਂ ਨੂੰ ਨਾ ਆਪਾਂ ਕੂਕਰ 'ਚ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਹ 2-3 ਚਮਚੇ ਆਪਣੇ ਤੇਲ ਦੇ ਆ, ਇਹ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਮਿਕਸ ਕਰ ਦਿਆਂਗੇ ਤੇਲ ਦੇ ਵਿੱਚ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਗੈਸ ਤੇ, ਇਹਨੂੰ ਬੰਦ ਕਰ ਦਿੰਨੇ ਆ ਆਪਾਂ ਉੱਤੋਂ। ਤੇ ਜਦੋਂ ਇਹਦੀ ਪੂਰੀ ਸਟੀਮ ਬਣ ਗਈ ਨਾ, ਤੇ ਉਦੋਂ ਆਪਾਂ ਗੈਸ ਬੰਦ ਕਰਾਂਗੇ। ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਆਪਾਂ ਨਾ ਕੂਕਰ ਨੂੰ ਗੈਸ ਤੇ ਰੱਖਤਾ ਤੇ ਆਪਾਂ ਗੈਸ ਨੂੰ ਸਲੋ ਤੋਂ ਮੀਡੀਅਮ ਕਰਤਾ। ਤੇ ਜਦੋਂ ਵੀ ਪੂਰੀ ਆਪਣੀ ਪ੍ਰੈਸ਼ਰ ਬਣ ਗਿਆ ਤੇ ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। 2-4 ਮਿੰਟ ਆਪਾਂ ਵੀ ਗੈਸ ਚੱਲੂਗਾ ਪ੍ਰੈਸ਼ਰ ਬਣੇ ਤੋਂ, ਤੇ ਉਸ ਤੋਂ ਬਾਅਦ ਚ ਬੰਦ ਕਰ ਦਿਆਂਗੇ ਤੇ ਫੇਰ ਖੋਲ ਕੇ ਦੇਖਾਂਗੇ। ਆਪਣੇ ਨਾ ਪ੍ਰੈਸ਼ਰ ਕੂਕਰ ਦਾ ਨਿਕਲ ਗਿਆ। ਦੇਖੋ ਆਪਾਂ ਇਹਨੂੰ ਕੂਕਰ 'ਚ ਆਪਾਂ ਇਹਨਾਂ ਨੂੰ ਉਬਾਲ ਲਿਆ, ਸਮਝ ਲਓ ਤੁਸੀਂ ਕਹਿ ਲਓ ਪਾਣੀ ਵਿੱਚ ਪਾਇਆ ਨਹੀਂ ਆਪਾਂ ਇਹਦੇ। ਇਹਨੂੰ ਆਪਾਂ ਥੱਲੇ ਲਾ ਲਾਂਗੇ। ਇਹਨੂੰ ਨਾ ਆਪਾਂ 6 ਤੋਂ 7 ਮਿੰਟ ਵੀ ਭਾਫ, ਜਦੋਂ ਪੂਰਾ ਪ੍ਰੈਸ਼ਰ ਬਣ ਗਿਆ ਸੀ, 6-7 ਮਿੰਟ ਪਕਾਇਆ ਸੀਗਾ। ਤੇ ਵਿੱਚ ਹੀ ਇਸ ਤਰ੍ਹਾਂ ਕਰਕੇ ਨਾ ਹਿਲਾਉਂਦੇ ਰਹਿਣਾ, ਕਿਉਂਕਿ ਫਿਰ ਜੇ ਥੱਲੇ ਪਾਣੀ ਪੂਣੀ ਤਾਂ ਹੈ ਹੀ ਨਹੀਂਗਾ ਵਿੱਚ, ਤੇ ਥੱਲੇ ਲੱਗ ਕੇ ਨਾ ਕਾਲੇ ਹੋ ਜਾਂਦੇ ਆ। ਤੇ ਹੁਣ ਆਪਾਂ ਪ੍ਰੈਸ਼ਰ ਖੋਲ੍ਹਦੇ ਹਾਂ। ਹੁਣ ਆਪਾਂ ਢੱਕਣ ਖੋਲ੍ਹ ਲਿਆ। ਹੁਣ ਆਪਾਂ ਇਹਨਾਂ ਨੂੰ ਨਾ ਬਾਹਰ ਕੱਢਾਂਗੇ, ਆਪਾਂ ਥਾਲੀ 'ਚ ਕੱਢ ਲਾਂਗੇ। ਗਰਮ ਹੈਗੇ, ਤੇ ਜਦੋਂ ਠੰਡੇ ਹੋ ਗਏ ਨਾ, ਆਹ ਦੇਖੋ, ਤੇ ਆਪਣੇ ਆਪ ਹੀ ਇਹ ਖੁੱਲ ਗਏ ਆ। ਦੇਖ ਲਓ, ਬਹੁਤ ਗਰਮ ਹੈ। ਜਦੋਂ ਠੰਡੇ ਹੋ ਗਏ ਨਾ, ਆਪਾਂ ਇਹਨਾਂ ਦੇ ਪੀਸ ਆ ਨਾ ਅੱਡ ਅੱਡ ਕਰ ਲਾਂਗੇ। ਜਦੋਂ ਠੰਡੇ ਹੋ ਗਏ ਤੇ ਫਿਰ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਾਂਗੇ। ਆਪਣੇ ਔਲੇ ਨਾ ਠੰਡੇ ਹੋ ਗਏ ਤੇ ਆਪਾਂ ਦੇਖੋ ਸਾਰੇ ਪੀਸ ਕਰ ਲਏ ਉਹਨਾਂ ਦੇ ਅੱਡ ਅੱਡ। ਤੇ ਇਹਨਾਂ ਨੂੰ ਨਾ ਸਿਰਫ 5 ਮਿੰਟ ਹੀ ਉਬਾਲਣਾ, ਬਾਹਲਾ ਨਾ ਉਬਾਲਿਓ। ਮੈਂ 6-7 ਮਿੰਟ ਉਬਾਲ ਲਿਆ ਸੀਗਾ, ਤੇ 5 ਮਿੰਟ ਉਬਾਲਿਓ ਤੇ ਬਹੁਤ ਵਧੀਆ ਪੱਕ ਕੇ ਤਿਆਰ ਹੋ ਜਾਂਦੇ। ਤੇ ਹੁਣ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਹੁਣ ਆਪਾਂ ਇਹਨੂੰ ਵੱਡੇ ਭਾਂਡੇ ਵਿੱਚ ਪਾ ਲਾਂਗੇ, ਖੁੱਲ੍ਹੇ ਦੇ ਵਿੱਚ।
ਤੇ ਆਪਾਂ ਬਾਹਲੇ ਮਸਾਲੇ ਨਹੀਂ ਇਹਦੇ ਵਿੱਚ ਪਾਉਂਦੇ, ਤੇ ਆਪਾਂ ਬਸ ਇੱਕ ਦੋ ਹੀ ਮਸਾਲੇ ਪਾਵਾਂਗੇ ਇਹਦੇ ਵਿੱਚ। ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਅਜਵਾਇਣ ਦਾ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਕਰਸ਼ ਕਰ ਲਾਂਗੇ ਹੱਥਾਂ ਨਾਲ, ਫਿਰ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਇਹ ਪਾ ਦਿਆਂਗੇ ਤੇ ਨਮਕ ਪਾ ਦਿਆਂਗੇ, 2 ਚਮਚ ਪਾਵਾਂਗੇ ਭਰ ਕੇ, ਬਸ ਬਾਹਲਾ ਨਹੀਂ ਪਾਉਂਦੇ। ਤੇ ਅੱਧਾ ਕੁ ਚਮਚ ਪਾ ਦਿਆਂਗੇ ਹਲਦੀ ਦਾ। ਵਿੱਚ ਪਾ ਦਿਆਂਗੇ ਆਪਾਂ ਜੋਧਪੁਰੀ ਮਿਰਚ ਲਾਲ, ਇਹ ਕੌੜੀ ਬਿਲਕੁਲ ਵੀ ਹੈ ਨਹੀਂ ਤੇ ਕਲਰ ਹੀ ਦੇਊਗੀ ਇਹ ਤਾਂ ਬਸ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਮਿਕਸ ਕਰ ਦਿਆਂਗੇ। ਤੇ ਬਾਹਲੇ ਮਸਾਲੇ ਪਾਉਣ ਦੀ ਲੋੜ ਕੋਈ ਨਹੀਂ, ਆਪਾਂ ਪਹਿਲਾਂ ਮਸਾਲਿਆਂ ਵਾਲਾ ਬਣਾਇਆ ਸੀ, ਆਹ ਆਪਾਂ ਵੀ ਬਿਲਕੁਲ ਹੀ ਆਸਾਨ ਤਰੀਕਾ ਆਪਣਾ। ਤੇ ਇਹਦੇ ਵਿੱਚ ਤੇਲ ਪਾਉਣ ਦੀ ਵੀ ਲੋੜ ਨਹੀਂ, ਜੇ ਪਾਉਣਾ ਤੇ ਠੰਡਾ ਤੇਲ ਆਪਾਂ ਥੋੜ੍ਹਾ ਬਹੁਤ ਪਾ ਸਕਦੇ ਹਾਂ। ਤੇ ਵੈਸੇ ਤੇਲ ਦੇ ਵਿੱਚ ਹੀ ਇਹ ਆਪਾਂ ਪਕਾਏ ਤੇ ਬਹੁਤ ਵਧੀਆ ਅਚਾਰ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।